ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਰਾਮਪੁਰੇ ਤੋਂ ਜਦੋਂ ਆਪਣਾ ਬਠਿੰਡਾ ਰੋਡ ਤੇ ਚੜ੍ਹਦੇ ਆਂਗੇ, ਪੁਲ ਦੇ ਥੱਲੇ ਦੀ ਆਉਂਦੇ ਆਂਗੇ, ਪੰਜਾਬ ਪੈਲਸ ਵਾਲੀ ਸਾਈਡ ਆ ਜਿਹੜਾ ਪਾਣੀ ਖੜ੍ਹਨ ਕਰਕੇ ਇੱਥੇ ਬਹੁਤ ਵੱਡੇ ਟੋਏ ਬਣ ਗਏ ਸੀ, ਜੋ ਕਿ ਹੁਣ NH7 road ਵੱਲੋਂ ਇਹ ਬੰਦ ਕੀਤਾ ਗਿਆ ਗਾ। ਆਹ ਤੁਹਾਡੇ ਸਾਹਮਣੇ ਹੈਗਾ ਤੇ ਵੀ ਇਹਦੇ ਤੇ ਵੱਡੇ ਪੱਥਰ ਧਰੇ ਗਏ ਹੈਗੇ। ਇੱਧਰ ਕੋਈ ਵੀ ਨਾ ਆਵੇ ਬਾਈ, ਇੱਧਰ ਬਹੁਤ ਵੱਡੇ ਆ ਜਿਹੜੇ ਟੋਏ ਬਣ ਚੁੱਕੇ ਨੇਗੇ। ਤੇ ਜੇ ਜਾਣਾ ਤੁਸੀਂ ਤਾਂ ਇਹਦੇ ਨਾਲ ਦੂਸਰੀ ਸਾਈਡ ਹੈ, ਉਹ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਉੱਧਰ ਦੀ ਆ ਸਕਦੇ ਹੋਗੇ। ਇੱਥੋਂ ਬਾਈ ਆਪਾਂ ਸਟੈਲਕੋ ਦੇ ਅੱਗੇ ਦੀ ਹੋ ਕੇ ਜਿਹੜੀ ਬਠਿੰਡੇ ਤੋਂ ਆਪਣੇ ਐਂਟਰ ਹੁੰਦੇ ਆਪਾਂ ਸਰਵਿਸ ਰੋਡ, ਉਸ ਦੇ ਉੱਪਰ ਦੀ ਆਪਾਂ ਜਾ ਸਕਦੇ ਆਂਗੇ। ਆਹ ਤੁਹਾਨੂੰ ਅਸੀਂ ਰਸਤਾ ਜਿਹੜਾ ਉਹ ਵੀ ਦਿਖਾ ਰਹੇ ਆਂਗੇ, ਜਦੋਂ ਕਿ ਇਸ ਰਸਤੇ ਤੋਂ ਵੀ ਬਾਈ ਬਹੁਤ ਬਚਾ ਕੇ ਚੱਲਣਾ ਪੈਂਦਾ ਹੈਗਾ, ਕਿਉਂਕਿ ਇਹਦੇ ਵਿੱਚ ਪਾਣੀ ਖੜ੍ਹਨ ਕਰਕੇ ਇਹਦਾ ਵੀ ਬੁਰਾ ਹਾਲ ਹੋਇਆ ਪਿਆ ਹੈਗਾ। ਜਿਹੜੇ NH7 road ਵਾਲੇ ਹੈਗੇ, ਇਹਨਾਂ ਦਾ ਕੋਈ ਧਿਆਨ ਨਹੀਂ ਇੱਧਰ। ਆਪਾਂ ਤੋਂ ਟੋਲ ਵਗੈਰਾ ਤਾਂ ਲੈਂਦੇ ਹੈਗੇ, ਪਰ ਟੋਲ ਵਰਗੀ ਆਪਾਂ ਨੂੰ ਜਿਹੜੀ ਸਹੂਲਤ ਹੈ ਉਹ ਉਪਲਬਧ ਨਹੀਂ ਕਰਾਉਂਦੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਹੁਣ ਵੀ ਕੀ ਹਾਲ ਹੈ ਇਸ ਰੋਡ ਦਾ ਵੀ। ਦੇਖੋ ਬਈ, ਇੱਧਰ ਕਿਉਂ ਸੜਕ ਛੋਟੀ ਹੋਣ ਕਰਕੇ ਵਹੀਕਲ ਆ ਜਿਹੜੇ ਉਹ ਰੌਂਗ ਸਾਈਡ ਵੀ ਚੱਲ ਰਹੇ ਹੈਗੇ ਤੇ ਸੜਕ ਦੇ ਉੱਤੇ ਜਿਹੜਾ ਪਾਣੀ ਇਹਦੇ ਤੇ ਵੀ ਬਹੁਤ ਖੜ੍ਹਾ ਹੈਗਾ। ਇਹਦੇ ਤੇ ਤੁਹਾਨੂੰ ਅਸੀਂ ਇੱਕ ਟੋਆ ਦਿਖਾਵਾਂਗੇ, ਆਹ ਖੰਭੇ ਕੋਲੇ ਟੋਆ ਬਾਈ, ਇਹ ਇੱਥੋਂ ਬਚ ਕੇ ਮਾੜਾ ਜਿਹਾ, ਇੱਥੇ ਬਹੁਤ ਵੱਡਾ ਟੋਆ ਹੈਗਾ। ਇੱਥੇ ਪਹਿਲਾਂ ਜਦੋਂ ਮੈਂ ਆਇਆ ਹੈਗਾ ਉਦੋਂ ਸਾਡੀ ਗੱਡੀ ਵੀ ਟੋਏ 'ਚ ਵੜ ਗਈ ਸੀਗੀ। ਤੇ ਇੱਕ ਟੋਆ ਹੈਗਾ ਗਾ ਜਿੱਥੇ ਆ ਗੋਦਾਮ ਆਗੇ ਬੰਦ ਪਏ ਹੈਗੇ, ਇੱਥੇ ਆ ਮੋੜੀ ਜਿਹੀ ਧਰੀ ਵੀ ਹੈਗੀ ਆ, ਸਕੂਟਰੀ ਵਾਲਾ ਬਾਈ ਜਾਂਦਾ, ਇੱਥੇ ਵੀ ਪੋਲ ਹੈਗਾ, ਇਹ ਪੋਲ ਕੋਲ ਵੀ ਬਹੁਤ ਵੱਡਾ ਟੋਆ ਹੈਗਾ। ਇਸ ਲਈ ਭਰਾਵੋ ਇੱਥੋਂ ਬਚ ਕੇ ਲੰਘਿਆ ਕਰੋ, ਕਿਉਂਕਿ ਸਕੂਟਰੀ ਹੈ ਚਾਹੇ ਮੋਟਰਸਾਈਕਲ ਹੈ, ਕਈ ਵਾਰੀ ਆਪਣਾ ਤੇਜ਼ ਹੁੰਦਾ ਚਾਹੇ ਹੋਰ ਹੈ, ਉਹ 'ਤੇ ਸੱਟ ਲੱਗਣ ਦਾ ਆਪਾਂ ਨੂੰ ਖਤਰਾ ਰਹਿੰਦਾ ਹੈਗਾ। ਤੇ ਇਹ ਸੜਕ ਵਾਲਿਆਂ ਨੇ ਬੋਰ ਵੀ ਕਰੇ ਸੀ ਐਤਕੀ ਨਵੇਂ, ਆਹ ਤੁਹਾਡੇ ਸਾਹਮਣੇ ਹੀ ਹਜੇ ਟਾਹ ਪਈਆਂ ਗੀਆਂ ਤੇ ਇਹਨਾਂ ਬੋਰਾਂ ਨੇ ਵੀ ਨਹੀਂ ਬਾਈ ਪਾਣੀ ਝੱਲਿਆ। ਇੱਕ ਪਰਲੇ ਪਾਸੇ ਕਰਿਆ ਸੀ, ਇੱਕ ਇੱਧਰ ਕਰਿਆ ਸੀ। ਤੇ ਇਹਦਾ ਇੰਨਾ ਕੁ ਬੁਰਾ ਹਾਲ ਹੈ ਵੀ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਆ ਬਾਈ। ਜਿਹੜੇ ਬੱਚੇ ਹੁਣ ਟਿਊਸ਼ਨ ਜਾਂਦੇ ਆ ਸਵੇਰੇ ਸ਼ਾਮ, ਪਿੰਡਾਂ 'ਚੋਂ ਇੱਧਰੋਂ ਆਉਂਦੇ ਆ, ਕੋਟਲੇ ਤੋਂ, ਧੂਰਕੋਟ ਤੋਂ, ਮੁਹੱਬਤ ਤੋਂ, ਸੌਂਦੇ ਲਹਿਰੇ ਤੋਂ, ਹੈ ਨਾ, ਉਹਨਾਂ ਨੂੰ ਬਹੁਤ ਔਖਾ ਹੈਗਾ ਲੰਘਣਾ। ਤੇ ਬਾਕੀ ਬਾਈ ਸੜਕ ਦੇ ਉੱਤੇ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਇਹ ਟ੍ਰੈਫਿਕ ਹੈ ਜਿਹੜੀ ਇੱਕ ਸਾਈਡ ਹੋਈ ਵੀ ਹੈਗੀ ਆ। ਦੇਖੋ ਪਾਣੀ ਕਿੰਨਾ ਕਿੰਨਾ ਫਿਰਦਾ, ਦੇਖੋ। ਆਹ ਦੇਖੋ ਬਾਈ, ਆਹ ਹਾਲ ਆ ਗੱਡੀਆਂ ਦਾ।
ਉਹ ਗੱਡੀ ਬੈਕ ਕਰੂਗਾ ਬਾਈ, ਫੇਰ ਜਾ ਕੇ ਗੱਡੀਆਂ ਨਿਕਲਣਗੀਆਂ। ਇਸ ਲਈ ਬਾਈ ਬਚਤ ਹੀ ਚੰਗੀ ਹੈਗੀ, ਇੱਥੋਂ ਬਹੁਤ ਹੌਲੀ ਆਇਆ ਕਰੋ। ਇਹ ਤਾਂ ਹਜੇ ਪਹਿਲਾਂ ਹੀ ਮੀਂਹ ਪਿਆ ਹੈਗਾ ਤੇ ਹਜੇ ਮੀਂਹ ਤਾਂ ਪੈਣੇ ਸ਼ੁਰੂ ਹੋਣੇ ਹੈਗੇ। ਤੇ ਦੇਖੋ ਲੈ, ਆ ਗਈ ਬਾਈ ਮੇਨ ਰੋਡ ਆਪਣੀ NH7। ਤੇ ਬਾਈ ਇਹਨਾਂ ਨੂੰ ਟੋਲ ਦੇਣ ਦਾ ਕੋਈ ਫਾਇਦਾ ਨਹੀਂ ਗਾ, ਜਿੰਨਾ ਚਿਰ ਆਪਾਂ ਨੂੰ ਟੋਲ ਵਰਗੀਆਂ ਸੜਕਾਂ ਨਹੀਂ ਦਿੰਦੇ। ਤੇ ਪਾਣੀ ਨਾਲ ਇੱਥੇ ਹਰੇਕ ਸਾਲ ਬੁਰਾ ਹਾਲ ਹੁੰਦਾ ਹੈਗਾ। ਇੱਕ ਅੱਧੀ ਸਾਈਡ ਤਾਂ ਇਹਨਾਂ ਦੀ ਬੰਦ ਹੀ ਰਹਿੰਦੀ ਹੈਗੀ। ਆਹ ਦੇਖੋ ਲੈ, ਆਹ ਬਾਈ ਨੇ ਸਿੱਧੀ ਲੈ ਕੇ ਮੋਟਰਸਾਈਕਲ ਮਾਰਿਆ ਸੀ ਵਿੱਚ, ਹੁਣ ਜਮਾਂ ਦੇਖਦੇ ਹੀ ਨਹੀਂ ਗੇ। ਚਲੋ ਵੀ ਆਪਾਂ ਵੀ ਦੇਖਦੇ ਹਾਂ ਹੁਣ ਲੰਘ ਕੇ ਬਾਬੇ ਦੀ ਕਿਰਪਾ ਨਾਲ। ਤੇ ਲੈ ਵੀ ਬਾਈ ਕਰਾਂ ਹੁਣ, ਉਹ ਦੇਖੀ ਬਾਬਾ ਕਿੱਧਰ ਆ ਗਿਆ ਤੂੰ ਰੇ, ਪਾਣੀ ਦਾ ਪਹਿਲਾਂ ਬੜਾ ਖੜਾ ਹੈਗਾ। ਤੇ ਬਾਈ ਇੱਥੋਂ ਜਿਹੜਾ ਹੈਗਾ ਗਾ ਬਚਾਅ ਨਾਲ ਲੰਘਿਆ ਕਰੋ, ਤੇ ਕਿਉਂਕਿ ਇੱਕ ਤਾਂ ਟ੍ਰੈਫਿਕ ਹੈ ਜਿਹੜੀ ਉਹ ਸਾਰੀ ਰੋਂਗ ਸਾਈਡ ਹੋਈ ਵੀ ਹੈਗੀ। ਤੇ ਆ ਚੜ੍ਹ ਕੇ ਬਾਈ ਸੜਕ ਤੇ ਆਪਾਂ ਉੱਧਰ ਦੀ ਆਉਣ ਦੀ ਬਜਾਏ ਜਿੱਧਰ ਬੰਦ ਕਰਿਆ ਹੋਇਆ ਟੋਏ ਵੱਡੇ ਆ, ਇੱਧਰ ਦੀ ਆ ਜਾਇਆ ਕਰੋ। ਇੱਧਰ ਦੀ ਹਜੇ ਟੋਏ ਆ ਜਿਹੜੇ ਥੋੜ੍ਹੇ ਛੋਟੇ ਹੈਗੇ ਹੈਂ, ਜਦੋਂ ਵੱਡੇ ਹੋ ਗਏ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਬਾਈ ਬੰਦੇ ਵੱਡੇ ਹੋ ਗਏ ਟੋਏ ਤੇ ਹੁਣ ਆਪਾਂ ਇੱਧਰ ਦੀ ਲੰਘਣਾ ਵੀ ਬੰਦ ਕਰੀਏ। ਇਸ ਲਈ ਭਰਾਵੋ ਬੇਨਤੀ ਹੈ ਵੀ ਆਪਾਂ ਜਿਹੜਾ ਹੈਗਾ ਟੋਲ ਟੈਕਸ ਦੇਈ ਜਾਂਦੇ ਹੈਗੇ ਤੇ ਸੜਕਾਂ ਆਪਾਂ ਨੂੰ ਉਹੋ ਜਿਹੀਆਂ ਮਿਲ ਨਹੀਂ ਰਹੀਆਂ। ਇਸ ਲਈ ਟੋਲ ਵਾਲੇ ਨਾਲ ਜਾ ਕੇ ਆਪਾਂ ਨੂੰ ਚਾਹੇ ਕੋਈ ਕਮੇਟੀ ਹੈ, ਚਾਹੇ ਕੋਈ ਸਰਪੰਚ ਪੰਚ ਹੈ ਨੇੜੇ ਦੇ ਤਰ੍ਹਾਂ ਪਿੰਡਾਂ ਦੇ ਹੈ ਨਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈਗੀ। ਚਾਹੇ ਕੋਈ ਕਲੱਬਾਂ ਵਾਲੇ ਆ, ਚਾਹੇ ਸ਼ਹਿਰੀ ਪ੍ਰਧਾਨ ਆ, ਕੋਈ ਪੇਂਡੂ ਪ੍ਰਧਾਨ ਆ, ਚਾਹੇ ਆਪਣੇ ਪਾਰਟੀਆਂ ਵਾਲੇ ਹੈਗੇ, ਉਹਨਾਂ ਨੂੰ ਇਹ ਗੱਲ ਉਹਨਾਂ ਮੂਹਰੇ ਰੱਖਣੀ ਚਾਹੀਦੀ ਹੈ ਵੀ ਸਾਥੋਂ ਬਾਈ ਤੁਸੀਂ ਕਰੋੜਾਂ ਰੁਪਈਆ ਟੋਲ ਦਾ ਤਾਂ ਲਈ ਜਾਂਦੇ ਹੋਗੇ, ਪਰ ਸੜਕ ਆ ਜਿਹੜੀ ਉਹ ਤੁਸੀਂ ਉਹੋ ਜਿਹੀ ਸਾਨੂੰ ਮੁਹੱਈਆ ਨਹੀਂ ਕਰਾ ਰਹੇ। ਇਸ ਲਈ ਬਾਈ ਸਾਨੂੰ ਇਕੱਠੇ ਹੋਣ ਦੀ ਲੋੜ ਹੈਗੀ। ਇਹ ਕੰਮ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਕਰਨਾ ਚਾਹੀਦਾ ਹੈਗਾ। ਸਾਰੀਆਂ ਸੰਸਥਾਵਾਂ ਇਕੱਠੀਆਂ ਹੋਵੋ ਰਾਮਪੁਰੇ ਫੂਲ ਦੀਆਂ ਤੇ ਨੇੜੇ ਤੇੜੇ ਦੇ ਪਿੰਡਾਂ ਦੀਆਂ, ਤਾਂ ਜੋ ਕਿ ਆਪਾਂ ਜਿਹੜਾ ਹੈਗਾ ਗਾ ਇਸ ਦਾ ਕੋਈ ਹੱਲ ਕਰਵਾ ਸਕੀਏ। ਨਹੀਂ ਤਾਂ ਹਰੇਕ ਸਾਲ ਬਾਈ ਸਾਉਣ 'ਚ, ਹਾੜ੍ਹ ਸਾਉਣ 'ਚ ਇੱਥੇ ਇਹੀ ਹਾਲ ਰਹਿੰਦਾ ਹੈਗਾ। ਸਾਡੇ ਪਿੰਡ ਤੱਕ ਪਾਣੀ ਪਾਣੀ ਖੜ੍ਹਾ ਹੁੰਦਾ, ਪੁਲ ਤੋਂ ਲੈ ਕੇ PR market ਤੱਕ ਸਾਰੇ ਬੁਰਾ ਹਾਲ ਹੁੰਦਾ ਹੈਗਾ। ਆਮ ਬੰਦਾ ਤਾਂ ਲੰਘ ਜਾਂਦਾ, ਜਿਹੜੀਆਂ ਹੁਣ ਲੇਡੀਜ਼ ਸਕੂਟਰੀਆਂ ਲੈ ਕੇ ਲੰਘਦੀਆਂ, ਚਾਹੇ ਬੱਚੇ ਹੈਗੇ ਸਵੇਰੇ ਸ਼ਾਮ ਟਿਊਸ਼ਨਾਂ 'ਤੇ ਜਾਂਦੇ ਹੈਗੇ, ਉਹਨਾਂ ਦਾ ਲੰਘਣਾ ਬਹੁਤ ਮੁਸ਼ਕਲ ਆ ਬਾਈ। ਇਸ ਲਈ ਸਾਨੂੰ ਚਾਹੀਦਾ ਵੀ ਆਪਾਂ ਹੰਭਲਾ ਮਾਰੀਏ ਬਾਈ, ਇਕੱਠੇ ਹੋਵੋ ਤਾਂ ਜੋ ਕਿ ਆਪਾਂ ਇਹਦਾ ਪਾਣੀ ਦਾ ਜਿਹੜਾ ਕੋਈ ਹੱਲ ਕਰਵਾ ਸਕੀਏ। ਧੰਨਵਾਦ ਜੀ।